ਲਓ ਵੀ ਆਪਾਂ ਲੈ ਲਿਆ ਮੱਕੀ ਵਾਲਾ ਕਟਰ ਵਿਸ਼ਾਲ ਵਾਲਿਆਂ ਦਾ। ਇੱਕ ਆਪਣੇ ਵੀਰ ਨੇ ਲਿਆਂਦਾ ਵਾ ਮਲਕੀਤ ਵਾਲਿਆਂ ਦਾ। ਵੇਖੋ ਐਤਕੀਂ ਕਿਹੜੇ ਦੋਵੇਂ ਵਧੀਆ ਚੱਲਦੇ ਕਿੱਦਾਂ।
ਫੇਰ ਆ ਕੇ ਡਿੱਗ ਪਿਆ ਮਾਮਾ ਤੇ ਮੈਂ ਰੋਟੀ ਢੀਕਣ ਡਿਆ।
ਵਿਸ਼ਾਲ ਬਹੁਤ ਵਧੀਆ ਕਟਰ ਆ ਤੇ ਦੂਜਾ ਮਾਰਾ ਵਿਸ਼ਾਲ ਨਵੇਂ ਮਾਡਲ 'ਚ ਜਿਹੜਾ ਕਟਰ ਆਇਆ, ਇਹ ਬਹੁਤ ਵਧੀਆ।
ਨਹੀਂ, ਮੈਂ ਉਹਨੂੰ ਮਾਣੇ ਕਹਿੰਦਾ ਰੋਟੀ ਲੈ ਗਿਆ, ਦਾਲ ਲੈ ਗਿਆ ਤੇ ਉਹ ਫੇਰ ਆ ਕੇ ਡਿੱਗ ਪਿਆ।
ਤੇ ਜੱਸੀ ਮਸ਼ੀਨ ਦੇ ਗਾੜੀ ਪਾਉਣਾ ਆਪਾਂ ਕਟਰ।
ਆਪਣੀ ਮੂੰਗੀ ਵੱਢੀ ਗਈ ਸੀ ਤੇ ਅੱਜ ਮਸ਼ੀਨ ਉਹਨਾਂ ਨੂੰ ਪਹੁੰਚਾਉਣੇ ਵੀਰ ਉਹਨਾਂ ਨੂੰ। ਤੇ ਅੱਜ ਆ ਗਿਆ ਲੇਬਰ ਨਾਨਕਾ ਮੇਲ। ਚਲੋ ਚਲੋ, ਲਾ ਦੋ ਮੋਟਰ।
ਭਾਰੀ ਬੜੀ।
ਉਹ ਜਾ ਯਾਰ, ਰੋਈ ਨਾ ਜਾਇਆ ਕਰ। ਇਹ ਸਾਡਾ ਠੇਕੇਦਾਰ ਅੱਜ ਦੋਹੀਂ ਸਾਲੀ ਆਇਆ ਵਾ, ਤਿੰਨੀ ਸਾਲੀ ਆ ਜਾਨੇ ਪਾਰ। ਰਾਤ ਡਿਊਟੀ ਦਿੰਦੀ ਰਹੀ ਆ ਤੇ ਦਿਨੇ ਰਮਾਨ ਨਾਲ ਸੁੱਤੀ ਹੁਣ। ਵੇਖ ਇਹਨੂੰ ਕੋਈ ਹੈਗਾ ਫਿਕਰ? ਰਾਤ ਨੂੰ ਤੇ ਮਾੜਾ ਜਿਹਾ ਖੜਾਕ ਆਵੇ, ਉਸੇ ਵੇਲੇ ਹੀ। ਇੱਧਰ ਵੇਖ ਲਓ। ਜੇ ਫਾਰਮ ਦੇ ਵਿੱਚ ਇੱਧਰ ਦੇਖੋ, ਚਾਹ ਦੇ ਨਾਲ ਛੱਲੀਆਂ, ਬੰਦੇ ਸਾਰੇ ਨਾਲ ਚਾਹ ਪੀਣ ਡਏ, ਨਾਲ ਛੱਲੀ ਖਾਣ ਡਏ ਆ। ਇਹ ਪੁਰਾਣੀਆਂ ਕਹਾਵਤਾਂ ਸੱਚ ਹੋਣ ਡਈਆਂ।
ਅੱਜ ਨਵਾਂ ਖੱਤਾ ਭਈਏ ਲਾਉਣ ਡਏ, ਮੈਂ ਗੇੜਾ ਮਾਰਨ ਆਇਆ ਮਗਰ, ਨਾਲ ਵੱਟਾਂ ਲਿੰਬਣ ਡਿਆ ਸੀ, ਤਾਂ ਕਰਕੇ ਮੈਂ ਚਲੋ ਵੇਖ ਕੇ ਆਉਨੇ ਆ। ਆਹ ਵੇਖੋ ਹੁਣ ਨਾਲ ਨਾਲ ਜਦ ਤੁਹਾਨੂੰ ਆਪਾਂ ਦੱਸਿਆ ਸੀ ਵੀ ਕੱਦ ਮਾਰਨ ਤੋਂ ਪਹਿਲਾਂ ਜਿਹੜੀ ਖਾਦ ਪਾ ਦਈਏ ਨਾ, ਉਹਦੇ ਨਾਲ ਆਪਣੀ ਜਿਹੜੀ ਦੂਜੀ ਖਾਦ ਆ ਉਹਦੀ ਕਸਤ ਘੱਟ ਜਾਂਦੀ ਆ।
ਅੱਜ ਦੇ ਬਲੌਗ ਵਿੱਚ ਫੇਰ
ਜਿਸ ਤਰ੍ਹਾਂ ਆਪਣੇ ਯੂਨੀਵਰਸਿਟੀ ਵਾਲੇ ਆਂਦੇ ਆ ਵੀ 45 ਦਿਨਾਂ ਦੇ ਵਿੱਚ ਖਾਦ ਪੂਰੀ ਕਰ ਦਿਓ, ਇਸ ਜਰੀਏ ਨਾਲ ਖਾਦ 45 ਦਿਨਾਂ 'ਚ ਪੂਰੀ ਹੁੰਦੀ ਆ, ਉੱਦਾਂ ਥੋੜ੍ਹਾ ਟਾਈਮ ਲੱਗਦਾ।
575 ਨੂੰ ਹੋਣਾ ਵੱਡੇ ਟਾਇਰ ਪਾਏ ਆ, ਬਾਅਦ ਦੇ ਵਿੱਚ ਇਹਨੂੰ ਟਰਲੀਟਰ ਪਾਉਣੇ ਜਦੋਂ ਝੋਨੇ। ਇਹ ਸਾਡਾ ਟਰੈਕਟਰ ਸਿਰਫ ਖਾਦ ਤੇ ਹੀ ਆ।
ਇਹਦੇ ਨਾਲ ਇੱਕ ਤਾਂ ਜਿਹੜੀ ਝੋਨੇ ਦੀ ਗਰੋਥ ਆ ਨਾ, ਉਹ ਨਾਲੋਂ ਨਾਲ ਹੀ ਸ਼ੁਰੂ ਹੋ ਜਾਂਦੀ ਆ।
ਹੁਣ ਇਹ ਸੀਜ਼ਨ ਸ਼ੁਰੂ ਹੋ ਗਿਆ, ਇਹਨੇ ਖਾਦ ਤੇ ਸਪਰੇਅ, ਬਸ ਇਹ ਦੋ ਚੀਜ਼ਾਂ ਹੀ ਇਹਨੇ ਕਰਨੀਆਂ।
ਝੋਨਾ ਜਿਹੜਾ ਜੜ੍ਹ ਵਾ ਬਹੁਤ ਛੇਤੀ ਮਾਰਨ ਲੱਗ ਪੈਂਦਾ। ਇੱਦਾਂ ਹੁਣ ਇਹਦੇ ਵਿੱਚ ਅਸੀਂ ਸੁਪਰ ਦਾ ਬੋਰਾ ਬੋਰਾ ਅੱਜ ਪਾਈ ਜਾਂਦੇ ਹਾਂ ਅਤੇ ਯੂਰੀਆ ਇਹਦੇ ਨਾਲ ਰਲੀ ਨਹੀਂ।
Nice tractor, nice.
ਅਤੇ ਹੁਣ ਨਾਲ ਇੱਧਰਲੇ ਬੰਨੇ ਆਪਣਾ ਅਰਜਨ ਨੋਵੋ, ਜਿਹਨੂੰ ਵੇਟ ਲੱਗੇ ਆ, ਜੋਧੇ ਭਾਜੀ ਹੁਣੀ ਕੱਦ ਮਾਰਨ ਡਏ ਨਾਲ ਨਾਲ 15 ਹਲਾਂ ਦੇ। ਇਹ ਕੱਲ੍ਹ ਲੜ ਪਿਆ, ਕਹਿੰਦਾ ਮੈਂ ਸੁਹਾਗਾ ਨਹੀਂ ਮਾਰਨਾ, ਮੈਂ ਹਲਾਂ ਤੇ ਰਹਿਣਾ। ਸੁਹਾਗੇ ਦਾ ਕੰਮ ਹੁੰਦਾ ਥੋੜ੍ਹਾ ਜਿਹਾ ਠਰੰਮੇ ਜਿਹੇ ਵਾਲਾ, ਮਜੇ ਮਜੇ ਮਾਰਨਾ, ਇਹ ਥੋੜ੍ਹਾ ਭਜਾ ਕੇ ਰਾਜੀ ਟਰੈਕਟਰ ਨੂੰ, ਤਾਂ ਕਰਕੇ ਭਰਾਵਾ ਜਿੱਦ ਪੈਂਦਾ ਸਾਡੇ ਨਾਲ। ਸਤਨਾਮ ਭਾਜੀ ਨੱਪੀ ਕਿੱਲੀ ਆਉਂਦੇ ਬਾਹਰ ਖਾਦ ਦੀ, ਕਰਕੇ ਦਵਾ ਦਵ ਕੰਮ। ਹੁਣ ਉਹ ਖੱਤੇ ਨੂੰ ਪਾ ਕੇ ਇਹ ਖੱਤੇ ਨੂੰ ਪਾ ਦੂਗਾ ਚੱਲ, ਤੇ ਮੁੜ ਕੇ ਉੱਤੇ ਵਧੀਆ ਸੁਹਾਗਾ ਵੱਜੂਗਾ। ਆਹ
ہن ਪਹਿਲਾਂ ਹਲ ਮਾਰ ਕੇ ਜਿਹੜੇ ਹੁਣ ਮੇਰੇ ਵੀਰ ਵੱਟਾਂ ਲਿੰਬਣ ਵਾਲੇ ਵੀਰ ਆ, ਉਸ ਧਿਆਨ ਨਾਲ ਗੱਲ ਸੁਣ ਲਓ ਕਿ ਹਲ ਮਾਰ ਕੇ 15-20 ਮਿੰਟ ਕੱਦ ਨੂੰ ਪਏ ਰਹਿਣ ਦਿਓ ਤੇ ਬਾਅਦ ਦੇ ਵਿੱਚ ਵੱਟਾਂ ਲਿੰਬਣੀਆਂ ਸ਼ੁਰੂ ਕਰੋ। ਬਾਅਦ ਪੁੱਛਦੇ ਕਈ ਮੇਰੇ ਵੀਰ ਵੀ ਯਾਰ ਕਿੱਦਾਂ ਵੱਟਾਂ ਲਿੰਬੀਏ, ਕੀ ਹਿਸਾਬ ਕਰੀਏ। ਮਤਲਬ ਕੱਦ ਸ਼ੁਰੂ ਹੋ ਗਿਆ ਤੇ ਉਹਨੇ ਗਾੜੀ ਗਾੜੀ ਖਾਦ ਪਾ ਦੇਣੀ 575 ਨਾਲ ਤੇ ਮਗਰ ਪਤਲਾ ਪਤਲਾ ਕੱਦ ਮਾਰ ਕੇ, ਤੇ ਇਹਦੇ ਰਿਜ਼ਲਟ ਬਹੁਤ ਵਧੀਆ ਵਾ। ਕਰਕੇ ਕੰਮ ਦਾ ਨੱਪੀ ਜਾਓ, ਫਿਰ ਖਾਦ ਦੀ ਕਿਸ਼ਤ ਜਿਹੜੀ ਘੱਟ ਪਾਉਣੀ ਪੈਂਦੀ ਬਾਅਦ ਦੇ ਵਿੱਚ। ਦੁਪਹਿਰ ਦਾ ਵੇਲਾ, ਗੱਫਾ ਪਾਣੀ ਛਕ ਕੇ ਆ ਭਾਜੀ ਹੁਣੀ ਚਾਚੇ ਹੁਣੀ ਖਾ ਕੇ ਚੌਲ ਤੇ ਹੁਣ ਲੇਟੀ ਸ਼ੇਟੀ ਮਾਰਨ ਡਏ ਆ। ਲੈ।
ਓਏ ਪਾਣੀ ਬਦਲੇ ਰਾਣਾ ਲੜੀ ਜਾਂਦਾ।
ਕੌਣ?
ਜੇ ਰਾਤ ਨੂੰ ਤੈਨੂੰ ਆਹ ਵੇਖ ਲਈ ਤੂੰ ਪਾਣੀ ਵੀ।
ਇਹ ਜਿਹੜਾ ਇਹ ਬਟਾਲੀਅਨ ਏ, ਮੈਨੂੰ ਪਤਾ ਕਿਹੜੀ ਬਟਾਲੀਅਨ ਆ। ਇਹ ਬਟਾਲੀਅਨ ਦੀ ਮਹਿਕ ਤੋਂ ਪਤਾ ਲੱਗ ਜਾਂਦਾ ਇਹ ਬਟਾਲੀਅਨ ਕਿਹੜੀ ਆ।
ਮੈਂ ਵੱਡਾ ਫੋਰਮੈਨ।
ਉਹ ਮੇਨ ਫੋਰਮੈਨ ਆ ਤੂੰ। ਇਧਰ ਦੇਖੋ ਲੇਟੀ ਮਾਰਨ ਡਿਆ, ਲੇਟ ਕੇ ਚੌਲਾਂ ਨਾਲ। ਆਏ ਰੱਬ ਦੇ ਵਿਆਹ ਏ। ਦੁਪਹਿਰ ਦੇ ਵੱਜ ਗਏ ਆ 3 ਤੇ ਹੁਣ ਆਪਣੀ ਉਹ ਪਰਲੇ ਬੰਨੇ ਆ ਗਈ ਮਸ਼ੀਨ। ਮੂੰਗੀ ਕੱਢਣ ਲਈ ਲਿਆਂਦੀ ਅੱਜ। ਹੁਣ ਜਾ ਕੇ ਪਰਲੇ ਪਾਰ ਤੇ ਮੂੰਗੀ ਵਾਲੀ ਮਸ਼ੀਨ ਲੱਦ ਕੇ ਲਿਆਉਣੇ ਆ, ਨਾਲੇ ਤੁਹਾਨੂੰ ਵੀਡੀਓ ਪਾਵਾਂਗੇ। ਆਹ ਵੇਖ ਲਓ ਸਾਡਾ ਮੇਨ ਫੋਰਮੈਨ, ਮੰਗਾਈਆਂ ਇਹਦੇ ਕੋਲ ਰਬੜਾਂ ਤੇ ਇਹਨੇ ਗੁੱਤਾਂ ਤੇ ਪਾਉਣ ਵਾਲੀਆਂ ਰਬੜਾਂ ਚੁੱਕ ਕੇ ਲੈ ਗਿਆ, ਮਸ਼ੀਨ ਦੀਆਂ ਰਬੜਾਂ ਮੰਗਾਈਆਂ ਸੀ। ਜੇ ਇਹੋ ਜਿਹੇ ਫੋਰਮੈਨ ਆਪਣੇ ਪੰਜਾਬ ਦੇ ਵਿੱਚ ਆਉਣ ਤੇ ਆਪਣੀਆਂ ਕੰਪਨੀਆਂ ਤਰੱਕੀ ਕਰਨਗੀਆਂ, ਬਹੁਤ ਜ਼ਿਆਦਾ ਤਰੱਕੀ ਕਰਨਗੀਆਂ ਨਾ।
ਹਾਂ, ਰੱਸਾ ਉਧਰ ਤਾਂ ਪਾ ਜਾ। ਉਹਨੂੰ ਫੜਾ ਦੇ ਮਿੱਠੀ।
ਏਦਾਂ ਬਣਾ ਕੇ ਫਿਰ ਇੱਕ ਲੰਮੇ ਰੁੱਖ ਬਣਾ ਲਈ। ਜਿਹੜੀ ਜਦੋਂ ਲੰਮੇ ਰੁੱਖ ਬਣਾਉਣੀ ਨਾ, ਜਿਹੜੀ ਇਹਦੀ ਥੱਲੜੀ ਪੋਜੀਸ਼ਨ ਆ, ਉਹ ਸਕਰੀਨ ਦੇ ਥੱਲੇ ਆਉਣੀ ਚਾਹੀਦੀ, ਉੱਤੋਂ ਸਾਰਾ ਆਸਮਾਨ ਆਉਣਾ ਚਾਹੀਦਾ।
ਬੇੜਾ ਲੱਗ ਗਿਆ, ਰੈਣ ਨੂੰ ਲਿਆਓ ਤਾਂ ਇੱਧਰ ਕੀ ਲਈ ਜਾਨਾ?
ਬੜੀ ਬ੍ਰੇਕ ਲਾਓ, ਬ੍ਰੇਕ।
ਤੈਨੂੰ ਕੀ ਹੋਣਾ?
ਲਓ ਜੀ, ਅੱਜ ਮੂੰਗੀ ਕੱਢਣ ਲੱਗੇ ਆ। ਮਸ਼ੀਨ ਪਾਰੋਂ ਲੰਘਾ ਕੇ ਲਿਆਏ ਆ, ਸੁੱਕ ਗਈ ਪੂਰੀ ਐਨ। ਹੁਣ ਅੱਜ ਕੱਢਾਂਗੇ ਸਿੱਧੀ। ਲੈ ਕੇ ਬਾਬੇ ਦਾ ਨਾਂ ਸੁੱਟਤੀ ਆਪਾਂ ਮੂੰਗੀ ਵਿੱਚ। ਹੁਣ ਵੇਖਨੇ ਆ, ਐਂਡ ਤੇ ਦੱਸਾਂਗੇ ਕੀ ਝਾੜ ਨਿਕਲਿਆ, ਕਿੰਨੀ ਨਿਕਲੀ।
ਲਓ, ਇਹ ਵੇਖੋ ਵੀਰ ਜੀ, ਹੁਣ ਆਪਾਂ ਜਿਹੜੀ ਮੂੰਗੀ ਦੀ ਕਸਤ ਸੀ, ਉਹ ਤੁਹਾਨੂੰ ਹਰ ਰੋਜ਼ ਨਾਲ ਨਾਲ ਵਲੌਗ ਬਣਾ ਕੇ ਦੱਸਦੇ ਰਹੇ ਆਂ। ਹੁਣ ਅੱਜ ਪਹਿਲਾਂ ਉਹਨੂੰ ਵੱਢਿਆ ਆਪਾਂ, ਵੱਢ ਕੇ ਤੇ ਮੁੜ ਕੇ ਦੂਜਾ ਮਾਰਾ ਅੱਜ ਹੁਣ ਕੱਢਣ ਡਏ ਆਂ। ਮਸ਼ੀਨ ਜਿਹੜੀ ਆ ਨਾਲੋਂ ਨਾਲ ਈ ਏਦਾਂ ਚੁੱਕੀ ਜਾਂਦੀ ਆ, ਥੱਲੇ ਢੇਰੀਆਂ ਲਾਈ ਜਾਣ ਡਏ ਆ। ਓਦਾਂ ਥੋੜਾ ਥੱਬਿਆਂ ਦੇ ਨਾਲ ਥੋੜੀ ਫਲੀ ਜਿਹੜੀ ਖਿੱਲਰਦੀ, ਏਦਾਂ ਨਾਲੋਂ ਨਾਲ ਢੇਰੀ ਲਾਈ ਜਾਂਦੇ, ਮਸ਼ੀਨ ਆਪਣੇ ਆਪ ਚੁੱਕੀ ਜਾਂਦੀ ਆ। ਤੇ ਮੂੰਗੀ ਹੁਣ ਤੁਹਾਨੂੰ ਦੱਸਾਂਗੇ ਕਿੰਨਾ ਝਾੜ ਨਿਕਲਿਆ, ਕੀ ਹਿਸਾਬ ਕਿਤਾਬ। ਆਹ ਐ ਸੁੱਕ ਗਈ ਮੂੰਗੀ। ਉਹ ਇਕੱਠੀ ਕਰਨ ਲੱਗਿਆ ਪੁੱਤ, ਧਿਆਨ ਨਾਲ ਢੇਰੀਆਂ। ਆਹ ਵੇਖੋ ਕਿੱਡਾ ਵਧੀਆ ਪਹਿਲੇ ਲੋਜ ਤੁਰੀ ਆਉਂਦੀ ਮਸ਼ੀਨ, ਮਗਰ ਦਾਣਾ ਦੂਣਾ ਵੀ ਨਹੀਂ ਆਉਂਦਾ। ਸਫਾਈ ਥੋੜੀ ਜਿਹੀ ਘੱਟ ਵਾ, ਕੋਈ ਨਹੀਂ ਸਫਾਈ ਦਾ ਮੁੜ ਕੇ ਚੋਕ ਹੁੰਦੀ, ਜੇ ਆਪਾਂ ਥੋੜੀ ਸਫਾਈ ਵਧਾ ਲੈਂਦੇ, ਉਹ ਪੱਖਾ ਪੁੱਖਾ ਲੱਗ ਜੂਗਾ। ਮੈਨੂੰ ਤੇ ਇਹ ਡਰ ਸੀ ਵੀ ਯਾਰ ਰੋਜ਼ ਮੀਂਹ ਚੜ੍ਹ ਕੇ ਆ ਜਾਂਦਾ, ਮੂੰਗੀ ਹੁਣ ਏਡੀ ਖੇਚਲ ਨਾਲ ਵੱਢੀ ਆ ਤੇ ਇਹ ਨਾ ਹੋਵੇ ਵੀ ਹੁਣ ਆਪਣੇ ਇਹ ਵੱਢੀ ਮੀਂਹ ਪੈ ਜੇ ਤੇ ਖਰਾਬ ਹੋ ਜੇ, ਪਰ ਨਹੀਂ, ਮਹਾਰਾਜ ਨੇ ਚਲੋ ਸਮਾਂ ਦੇ ਤਾ। ਅੱਜ ਹੁਣ ਆਪਾਂ ਕੱਢ ਦੇਣ ਲੱਗੇ ਆਂ। ਬਾਕੀ ਜੋ ਮਹਾਰਾਜ ਨੂੰ ਭਾਉਂਦਾ, ਕਹਿੰਦੇ ਹੁੰਦੇ ਨਾ, ਸਮੇਂ ਤੋਂ ਪਹਿਲਾਂ ਕੁਛ ਹੋ ਨਹੀਂ ਸਕਦਾ, ਲੇਖਾਂ 'ਚ ਲਿਖਿਆ ਕੋਈ ਖੋਹ ਨਹੀਂ ਸਕਦਾ। ਜੋ ਵਾਹਿਗੁਰੂ ਮਹਾਰਾਜ ਨੇ ਲੇਖਾਂ 'ਚ ਲਿਖਤਾ, ਉਹ ਆਪਣੇ ਤੋਂ ਨਹੀਂ ਕੋਈ ਖੋਹ ਸਕਦਾ। ਉਹੀ ਦੇਣ ਵਾਲਾ ਤੇ ਉਹੀ ਖੋਹਣ ਵਾਲਾ। ਜੇ ਉਹਨੇ ਆਪਾਂ ਨੂੰ ਦੇਣੀ ਤੇ ਆਪਣੀ ਮੂੰਗੀ ਦੀ ਫਸਲ ਤੇ ਦੂਜਾ ਮਾਰਾ ਫਿਰ ਮੀਂਹ ਤੋਂ ਵੀ ਬਚਾ ਕੇ ਰੱਖਿਆ। ਚਲੋ ਹੁਣ ਬਾਕੀ ਤੁਹਾਨੂੰ ਦੱਸਾਂਗੇ ਅੱਜ। ਇਹ 5 ਕਿੱਲੇ ਥਾਂ ਵਾ ਆਪਣਾ ਇੱਥੇ। ਤੇ ਸ਼ਾਮਾਂ ਨੂੰ ਤੁਹਾਨੂੰ ਜਦੋਂ ਸਾਰੀ ਨਿਕਲ ਗਈ, ਝਾੜ ਵੀ ਦੱਸਾਂਗੇ ਕਿੰਨਾ ਨਿਕਲਿਆ। ਵਾਹਿਗੁਰੂ ਕਿਰਪਾ ਕਰੇ। ਥੱਬਾ ਜ਼ਿਆਦਾ ਸੁੱਟ ਕੇ ਕਰਤਾ ਥ੍ਰੈਸ਼ਰ ਚੋਕ। ਲੱਖੇ।
ਵੇਖ ਲਓ ਜੀ ਫੋਰਮੈਨ। ਆਵੇ ਜੋ ਫੋਰਮੈਨ।
ਲੱਖਾ ਫੋਰਮੈਨ, ਇਹਨੇ ਕੀਤੀ ਚੋਕ।
ਨਹੀਂ, ਜੋਬਨ ਨੇ।
ਜੋਬਨ ਉੱਤੇ ਬੈਠੇ ਨੇ ਕਰਤਾ।
ਤੇ ਹੋਰ।
ਤੇ ਲੱਖੇ ਨੇ ਟਰਾਲੀ ਕਰਨ ਕਰਤੀ।